ਅੱਜ ਪਹੁੰਚੇ ਹਾਂ ਪਿੰਡ ਪ੍ਰਤਾਪਪੁਰਾ ਡੇਰਾ ਬਾਬਾ ਸੈਨ ਭਾਈ ਦੇ ਮੇਲੇ ਤੇ, ਜੋ ਕਿ ਇੱਥੇ ਇੱਕ 13 ਸਾਲ ਦੀ ਬੱਚੀ ਨਵਦੀਪ ਕੌਰ, ਪਿੰਡ ਦਸਾਈ ਕਲਾਂ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ, ਉਹਦੇ ਲੀਵਰ ਟਰਾਂਸਪਲਾਂਟ ਦੀ ਪ੍ਰੋਬਲਮ ਆ ਕੋਈ, ਉਹਦੇ ਕਰਕੇ ਗਰੀਬ ਪਰਿਵਾਰ ਆ, ਉਹ ਖਰਚਾ ਨਹੀਂ ਚੱਕ ਸਕਦਾ। ਉਹਨਾਂ ਨੇ ਇੱਥੇ ਲਗਾਇਆ ਹੋਇਆ ਬੈਨਰ। ਆਓ ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਦਾ ਕੀ ਹੈ ਜਾਣਕਾਰੀ ਸਾਰੀ। ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ।
ਭਾਈ, ਇਹ ਜੋ ਬੱਚੀ ਦਾ ਲਾਇਆ ਬੈਨਰ, ਕੀ ਇਹਦਾ ਸਾਰਾ?
ਇਹ ਭਾਜੀ ਜਨਮ ਤੋਂ ਬਿਮਾਰ ਸੀਗੀ। ਜਦੋਂ ਜਨਮ ਹੋਇਆ ਸੀਗਾ, ਇਹਦਾ ਲੀਵਰ ਅੱਧਾ ਸੀਗਾ ਭਾਜੀ, ਪਰ ਜਿਹੜਾ ਅੱਧਾ ਬਚਿਆ ਸੀਗਾ ਉਹ ਵੀ ਦਾ ਸੋਰਸਸ ਸੀਗਾ, ਬਿਮਾਰ ਸੀਗਾ। ਤੇ ਅਸੀਂ 7-8 ਸਾਲ ਤਾਂ ਅਸੀਂ ਕੋਲੋਂ ਹੀ ਇਲਾਜ ਕਰਾਉਂਦੇ ਰਹੇ ਭਾਜੀ, ਪਰ ਕਰੋਨਾ ਤੋਂ ਜਦੋਂ ਕਰੋਨਾ ਆਇਆ, ਉਸ ਤੋਂ ਬਾਅਦ ਫਿਰ ਭਾਜੀ ਸਾਡੇ ਵੀ ਹੱਥ ਖੜੇ ਹੋ ਗਏ। ਤੇ ਫਿਰ ਵੀ ਅਸੀਂ ਕਾਫੀ ਹੱਦ ਮੇਰੇ ਸੱਜਣ ਮਿੱਤਰ ਦੋਸਤ ਕਰਦੇ ਰਹੇ, ਪਰ ਹੁਣ ਜਿਹੜਾ ਟਾਈਮ ਚੱਲਦਾ ਪਿਆ, ਹੁਣ ਭਾਜੀ ਉਹਦਾ ਲੀਵਰ ਦਵਾਈ ਅਸਰ ਕਰਨੋਂ ਹਟ ਗਈ, ਲੀਵਰ ਖਤਮ ਹੋ ਰਿਹਾ ਹੌਲੀ ਹੌਲੀ, ਤੇ ਇਸ ਵੇਲੇ ਜ਼ਿਆਦਾ ਬਿਮਾਰ ਹੈ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਅਪੀਲ ਇਹੀ ਹੈ, ਸਾਡੀ ਮਦਦ ਕਰੋ, ਛੇਤੀ ਤੋਂ ਛੇਤੀ ਇਹਦਾ ਆਪਰੇਸ਼ਨ ਹੋਣਾ ਹੈ ਦਿੱਲੀ ਗੰਗਾ ਰਾਮ ਹਸਪੀਟਲ। ਤੇ ਕੁਛ ਹੀ ਟਾਈਮ ਉਹਨਾਂ ਨੇ ਕਿਹਾ ਆ ਵੀ ਜਿੰਨਾ ਤੁਸੀਂ ਜਲਦੀ ਕਰਾਉਂਗੇ ਉਨਾ ਹੀ ਬੱਚੇ ਲਈ ਚੰਗਾ ਆ। ਜੇ ਨਾ ਕਰਾਇਆ ਤਾਂ ਬਾਕੀ ਜਿੱਦਾਂ ਕਿਡਨੀਆਂ ਹੋਈਆਂ, ਲੰਗਸ ਹੋਏ ਜਿਹੜੇ ਆ, ਬਾਕੀ ਚੀਜ਼ਾਂ ਫੇਲ ਹੋਣ ਦਾ ਡਰ ਹੈ।
ਕੋਈ ਆਪਣਾ ਕੰਟੈਕਟ ਨੰਬਰ ਦੱਸ ਦਿਓ ਜਿੱਥੇ ਸਾਡੀ
ਕੰਟੈਕਟ ਮੇਰਾ ਹੈਗਾ ਆ 99156 25066। ਦੁਸਾਂਝ ਕਲਾਂ ਪਿੰਡ ਆ, ਫਗਵਾੜੇ ਦੇ ਨਾਲ ਦਲਜੀਤ ਭਾਜੀ ਦਾ ਪਿੰਡ ਆ। ਇਹ ਬੜਾ ਮਸ਼ਹੂਰ ਪਿੰਡ ਆ। ਬਾਕੀ ਦਲਜੀਤ ਭਾਜੀ ਨੂੰ ਵੀ ਅਸੀਂ ਬੇਨਤੀ ਕਰਦੇ ਆ, ਜੇ ਮੇਰਾ ਭਰਾ ਇਹ ਵੀਡੀਓ ਉਹਦੇ ਤੱਕ ਪਹੁੰਚੇ ਤਾਂ ਜ਼ਰੂਰ ਸਾਡੀ ਹੈਲਪ ਕਰੇ।